ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਹਰ ਇੱਕ ਦੇ ਬੱਚਿਆਂ ਨੂੰ ਸੁਮੱਤ ਬਖਸ਼ੇ। ਤੇ ਮੈਂ ਹੁਣ ਸ- ਸੀਗੇ ਇਹਨਾਂ ਦੇ ਸੁਣ ਰਹੀ ਸੀ ਕਿਵੇਂ ਮਾਫੀਆਂ ਮੰਗ ਰਹੀਆਂ ਹੁਣ, ਠੀਕ ਹੈ। ਜੇ ਇਹੀ ਚੱਜ ਪਹਿਲਾਂ ਕੀਤਾ ਹੁੰਦਾ ਤਾਂ ਬਦਨਾਮ ਤਾਂ ਨਾ ਹੁੰਦੀਆਂ ਇੰਨੀ, ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼ਾਬਾਸ਼ ਦਿੰਦੀ ਹਾਂ ਅੰਮ੍ਰਿਤਪਾਲ ਮਹਿਰੋਂ ਨੂੰ, ਵਾਹ ਪੁੱਤਰਾ, ਮਾਂ ਦੇ ਸ਼ੇਰਾ, ਚੱਕ ਤੇ ਫੱਟੇ, ਠੀਕ ਹੈ। ਪਰ ਉਹ ਆ ਜਿਹੜੀ ਸੁਰਲੀਨ ਸਲੂਨ ਹੈ, ਪਹਿਲਾਂ ਇਹਦਾ ਭੋਗ ਪਾਉਣਾ ਸੀਗਾ, ਤੂੰ ਗਲਤੀ ਕਰ ਲਈ। ਇਹ ਅੜੀ ਹੋਈ ਹੈ ਵੀ ਮੈਂ ਤਾਂ ਮਾਫੀ ਮੰਗਣੀ ਨਹੀਂ ਨਾ। ਜੇ ਤੂੰ ਅਸੀਂ ਤੈਨੂੰ ਕਹਿੰਦਾ ਮਾਫੀ ਨਾ ਮੰਗ, ਤੂੰ ਸੁਧਰ ਜਾ, ਸੁਧਰ ਤਾਂ ਜਾਵਾਂ, ਤੂੰ ਮਾਫੀ ਨਾ ਮੰਗ। ਅਸੀਂ ਤੈਨੂੰ ਕਹਿੰਦੇ ਨਹੀਂ ਮਾਫੀ ਮੰਗ, ਤੂੰ ਸੁਧਰ ਜਾ। ਤੂੰ ਕਿਉਂ ਧੀਆਂ ਭੈਣਾਂ ਨੂੰ ਉਹ ਕਰ ਰਹੀ ਹੈ? ਮੈਂ ਹੁਣ ਦੇਖੋ ਇੱਕ ਔਰਤ ਹੋ ਕੇ ਮੈਂ ਫੇਵਰ 'ਚ ਸੀ ਹਰ ਇੱਕ ਕੁੜੀ ਦੇ ਵੀ ਚੱਲ ਧੀਆਂ ਹਨਾ ਇਹ, ਪਰ ਮੈਂ ਇਸ ਮਸਲੇ 'ਚ ਕੋਈ ਫੇਵਰ 'ਚ ਨਹੀਂ, ਮੈਂ ਇਹਨਾਂ ਦੇ ਵਿਰੁੱਧ ਹਾਂ। ਇਸ ਮਸਲੇ 'ਚ ਜਿਹੜੀਆਂ ਗੰਦ ਪਾਉਂਦੀਆਂ ਨਾ, ਮੈਂ ਇਹਨਾਂ ਦੇ ਵਿਰੁੱਧ ਹਾਂ, ਕਿਉਂਕਿ ਮੈਂ ਵੀ ਗੁਰੂ ਦੇ ਸਿੱਖ ਹਾਂ। ਦੇਖੋ ਹਰ ਇੱਕ ਦੇ ਬੱਚੇ, ਸਾਡੇ ਬੱਚੇ ਵਿਆਹੇ ਵਰੇ ਆ, ਦੇਖੋ ਸਾਨੂੰ ਇਹ ਨਹੀਂ, ਪਰ ਜਿਹੜੇ ਬੱਚੇ ਹੋਰ ਨਵੇਂ ਉੱਠ ਰਹੇ, ਇੱਕ ਨਿੱਕੇ ਨਿੱਕੇ ਸੱਤ ਸੱਤ ਅੱਠ ਅੱਠ ਸਾਲ ਦੀਆਂ ਚੱਕ ਕੇ ਮੋਬਾਈਲ ਇਹੋ ਜਿਹੇ ਗਾਣੇ ਪਾਉਂਦੀਆਂ, ਉਹ ਐਕਸ਼ਨ ਕਰਦੀਆਂ, ਉਹ ਇਹਨਾਂ ਨੂੰ ਦੇਖ ਦੇਖ ਹੀ ਲੱਗੀਆਂ। ਹੋਰ ਉਹ- ਉਹਨਾਂ ਨੇ ਕਿੱਥੋਂ ਇਹਨਾਂ ਨੂੰ ਦੇਖ ਦੇਖ ਲਿਆ, ਇਹਨਾਂ ਨੂੰ ਦੇਖ ਦੇਖ ਲੱਗ ਗਈਆਂ। ਸਾਨੂੰ ਤਾਂ ਫੋਨ ਵੀ ਨਹੀਂ, ਵੀਡੀਓ ਮੈਂ ਬਣ ਮਸਾਂ ਮੈਂ ਬਣਾਉਣ ਲੱਗ ਗਈ, ਮੈਂ ਮਸਾਂ ਫੋਨ ਫੜਨਾ ਸਿੱਖੀ ਹਾਂ। ਉਹ ਵੀ ਮੈਨੂੰ ਸਾਹਮਣੇ ਸਾਡੇ ਮੁੰਡਾ ਉਹਨੇ ਸਿਖਾਇਆ ਵੀ ਐਂ ਆਂਟੀ ਐਂ ਫੜਿਆ ਕਰੋ, ਆਂਟੀ ਐਂ ਫੜਿਆ ਕਰੋ। ਤੇ ਇਹ ਤਾਂ ਸੱਤ ਪੰਜ ਪੰਜ ਛੇ ਛੇ ਸਾਲ ਦੀਆਂ ਹਜੇ ਦੰਦ ਨਿਕਲੇ ਸੱਤ ਸੱਤ ਸਾਲ ਦੀਆਂ ਦੇ, ਤੇ ਐਂ ਫੋਨ ਫੜ ਫੜ ਕੇ ਐਂ ਗਾਣੇ ਪ- ਬਣਾਉਂਦੀਆਂ ਪਾਉਂਦੀਆਂ, ਉਹ ਇਹਨਾਂ ਤੋਂ ਸਿੱਖੀਆਂ ਹਨਾ। ਦੇਖੋ ਮੇਰੇ ਮੂੰਹ ਵੱਲ ਦੇਖਦਾ ਵੀ ਕੀ ਕਹਿੰਦੀ ਹੈ। ਤੇ ਉਹ ਵਿਚਾਰਾ, ਮੈਂ ਤਾਂ ਮੈਡ ਸੰਧੂ ਨੂੰ ਦੇਖ ਰਹੀ ਸੀ, ਮੈਡ ਸੰਧੂ ਪਾਠ ਕਰੀ ਜਾਂਦਾ ਤੇ ਬਿਲਡਿੰਗ ਬਾਈ ਮੁੰਡਾ ਉਹ ਕਹਿੰਦਾ ਇਹ ਵੀ ਸੁਧਰ ਗਿਆ। ਸੋਨੂੰ ਸੀ ਤਾਂ ਵਿਚਾਰਾ ਉਹੀ ਵਿੱਚ ਲੱਗਿਆ, ਉਹ ਕਹਿੰਦਾ ਮੈਨੂੰ ਮਾਫ ਕਰ ਦਿਓ। ਮੈਨੂੰ ਐਂ ਲੱਗਦਾ ਤਾਂ ਸੋਨੂੰ ਸੀ ਤੈਨੂੰ ਕਿਸੇ ਨੇ ਡਰਾਤਾ, ਮੁੰਡੇ ਹੋ ਜੇ ਮੰਡੀਰ, ਤੂੰ ਮਾਫੀ ਮੰਗ ਲੈ, ਤੂੰ ਗਾਲਾਂ ਕੱਢੋ, ਗਾਲਾਂ ਕੱਢਦਾ ਹੁੰਦਾ ਨਾ। ਪਰ ਇੱਕ ਗੱਲ ਹੈ ਪੁੱਤ, ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਆ, ਮਾਂ ਦੇ ਸ਼ੇਰ ਨੂੰ ਵੀ ਜੇ ਕੱਲਾ ਮਹਿਰੋਂ ਦੁਬਈ ਨਿਕਲ ਗਿਆ, ਹੋਰ ਬਹੁਤ ਮਹਿਰੋਂ ਆ ਪਿੱਛੇ, ਇਹ ਨਾ ਭੁੱਲ ਜੇ ਵੀ ਉਹ ਚਲਿਆ ਗਿਆ। ਮੈਂ ਤਾਂ ਵਿਚਾਰੇ ਸੋਨੂੰ ਸੂਦ ਤੋਂ ਆਇਆ ਵੀ ਉਹ ਊਈਂ ਮਾਫੀਆਂ ਮੰਗਣ ਲੱਗ ਗਿਆ ਤੇ ਉਹਦਾ ਕੋਈ ਕਿਸੇ ਨੂੰ ਯਾਦ ਨਹੀਂ, ਚੇਤੇ ਨਹੀਂ। ਉਹ ਪਤਾ ਅਸਲ 'ਚ ਕੀ, ਉਹ ਸਾਧ ਬੰਦਾ, ਉਹਨੂੰ ਨਾ ਮੰਡੀਰ ਉੱਥੇ ਕਹਿ ਕੇ ਕਿਵੇਂ ਗਾਲਾਂ ਗੂਲਾਂ ਕਢਾ ਦਿੰਦੀ ਹੈ ਤੇ ਉਹ ਡਰ ਗਿਆ। ਤੇ ਹੁਣ ਮੈਨੂੰ ਲੱਗਦਾ ਮਾਫੀਆਂ ਵੀ ਉਹੀ ਮੰਗਾ ਰਹੇ ਹੋਣੇ ਵੀ ਤੂੰ ਮਾਫੀ ਮੰਗ, ਤੂੰ ਗਾਲਾਂ ਕੱਢਦਾ ਸੀ। ਚਲੋ ਜੀ, ਤੇ ਇੱਕ ਉਹ ਜਿਹਾ ਜਿਹੜੀ ਬਿੱਲੜ ਜੀ ਨਾ, ਮੈਨੂੰ ਇਹ ਤੋਂ ਬੜਾ ਉਹਦਾ ਗੁੱਸਾ ਆਉਂਦਾ। ਆਖੇ ਸਾਡੇ ਸਿੱਖ ਕਿੱਧਰ ਨੂੰ ਚੱਲ, ਤੂੰ ਕਿਹੜੇ ਪਾਸੇ ਸਿੱਖ ਹੈ ਗੰਦਗੇ? ਤੂੰ ਕਿਹੋ ਜਿਹੇ ਤਾਂ ਕੱਪੜੇ ਪਾ ਕੇ ਕੀ ਕੁਛ ਕਰ ਰਹੀ ਹੈ? ਹੈਂ, ਤੂੰ ਸਿੱਖ ਹੈ? ਤੈਨੂੰ ਅਸੀਂ ਤੇ ਇਹ ਵਰਗੀ ਨੂੰ ਅਸੀਂ ਤਾਂ ਅਮ, ਗੰਦੀਆਂ ਜਨਾਨੀਆਂ ਨੂੰ ਸਿੱਖ ਸਮਝਦੇ ਹੀ ਨਹੀਂ, ਗੰਦ ਪਾਉਣ ਵਾਲਿਆਂ ਨੂੰ। ਤੂੰ ਸਿੱਖੀ ਨੂੰ ਤੁਸੀਂ ਭੇਸ 'ਚ ਬਦਨਾਮ ਕਰਦੀਆਂ ਸਿੱਖੀ ਨੂੰ। ਤੁਹਾਡੇ ਨੂੰ ਮੱਸੇ ਰੰਗੜ ਵਰਗੇ ਨੂੰ ਕਹਿੰਦੇ ਵੀ ਇਹ ਤਾਂ ਕੋਈ ਨਾ ਕੋਈ ਗੱਲ ਨਹੀਂ, ਉੱਥੇ ਨਚਾਈ ਜਾਣ ਦੇ ਜਨਾਨੀਆਂ, ਤੁਸੀਂ ਤਾਂ ਉਦੋਂ ਵੀ ਰੌਲਾ ਪਾਉਂਦੀਆਂ ਜੇ ਤੁਸੀਂ ਹੁੰਦੀਆਂ ਉਸ ਟਾਈਮ 'ਚ। ਹੂੰ ਸਿੱਖ ਸਾਡੀਆਂ ਬੀਬੀਆਂ ਨੂੰ, ਉਹ ਬੀਬੀਆਂ ਪਤਾ ਕਿਹੋ ਜਿਹੀਆਂ ਚੁੰਨੀਆਂ ਲਾ- ਲੈ ਕੇ ਰੱਖਦੀਆਂ ਸਿਰਾਂ 'ਤੇ, ਉਹ ਸਤਿਕਾਰ ਵਾਲੀਆਂ ਬੀਬੀਆਂ ਸੀ ਕੁੜੀਆਂ ਉਸ ਟਾਈਮ ਦੀਆਂ। ਅੱਛਾ, ਇੱਕ ਆ ਬੂਟਾ, ਤੇ ਇੱਕ ਆਹ ਨਿਹੰਗ ਬਾਬਾ, ਪਤਾ ਨਹੀਂ ਇਹਦਾ ਨਾਮ ਨੂੰ ਨਹੀਂ ਮੈਂ ਜਾਣਦੀ, ਦੋਨੇ ਸਿਰੇ ਦੇ ਖੱਚ, ਠੀਕ ਹੈ। ਇਹ ਇਹਨਾਂ ਦੇ ਸਵਾਦ ਮੁੱਕ ਗਏ ਹੋਣੇ, ਇਹ ਸਵਾਦ ਲੈਂਦੇ ਹੋਣੇ ਇਹਨਾਂ ਵੀਡੀਓ ਦਾ, ਤਾਂ ਚਾਹੁੰਦੇ ਆ ਵੀ ਇਹਨਾਂ ਨੂੰ ਨਾ ਕਰੋ ਕੁਛ, ਇਹਨਾਂ ਨੂੰ ਨਾ ਡਰਾਓ, ਇਹਨਾਂ ਨੂੰ ਨਾ ਮਾਰੋ, ਵੀ ਇਹਨਾਂ ਅਸੀਂ ਕਿੱਥੋਂ ਦੇਖਾਂਗੇ। ਕਿਉਂਕਿ ਜਿਹੜਾ ਖੱਚ ਬੰਦਾ ਹੁੰਦਾ ਉਹੀ ਇਹ ਇਹਨਾਂ ਇਹੋ ਜਿਹੀਆਂ ਵੀਡੀਓ ਤੋਂ ਬੋਲਦਾ ਹੁੰਦਾ ਵੀ ਕਿਉਂ ਮਾਰਿਆ ਇਹਨਾਂ ਨੂੰ ਜਾਂ ਕਿਉਂ ਨਹੀਂ, ਠੀਕ ਹੈ। ਜਿਹੜਾ ਸਿਆਣਾ ਬੰਦਾ ਉਹ ਨਹੀਂ ਬੋਲਦਾ, ਉਹ ਤਾਂ ਕਹਿ ਦਿੰਦਾ ਵੀ ਆਹ ਕੰਮ ਵਧੀਆ ਕੀਤਾ, ਠੀਕ ਹੈ। ਅਤੇ ਅੱਛਾ, ਇਹ ਬਾਬਾ ਹੋਇਆ, ਇੱਕ ਗੁਰਿੰਦਰ ਹੋਇਆ, ਰੰਗਰੇਟਾ ਤਾਂ ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਕਿਉਂਕਿ ਰੰਗਰੇਟਾ ਹੈ ਹੀ ਨਹੀਂ, ਸਮਝੇ। ਇਹ ਸਿਰੇ ਦੇ ਖੱਚ ਹੈ, ਤਿੰਨ ਚਾਰ ਪੰਜ ਬੰਦੇ, ਕਮਾਂਡ ਮੁੰਡਾ ਕੌਣ ਹੈ। ਅਤੇ ਇਹ ਫਿਰ ਲੰਡਰ ਬੰਦੇ ਜਿਹੜੇ ਹੁੰਦੇ ਉਹਨਾਂ ਨੂੰ ਫਿਰ ਇਹੋ ਜਿਹੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਕਿੱਥੋਂ ਦੇਖਾਂਗੇ, ਸਾਡੀਆਂ ਛੁੱਟ ਗਈਆਂ, ਹੈ ਨਾ। ਅਤੇ ਇਸ ਕਰਕੇ ਵੀ ਇਹਨਾਂ ਨੂੰ ਲੰਡਰਾਂ ਨੂੰ ਕਿਹੜਾ ਪੁੱਛਦਾ, ਹੂੰ ਬਹੁਤ ਭੌਂਕਦੇ ਆ ਬੈਠ ਕੇ। ਆ ਬਾਬਾ ਬੂਬਾ ਜਿਹੜਾ ਨਿਹੰਗ ਬਣਿਆ ਕੀ ਕੁਛ ਪਾਈ ਫਿਰਦਾ ਇਹ, ਇਹ ਇਹਨੂੰ ਨਿਹੰਗ ਨਹੀਂ, ਇਹਨੂੰ ਇਹਨੂੰ ਸੋਧਾ ਲਾ ਦੋ ਨਾ ਚੱਕ ਕੇ। ਸਭ ਤੋਂ ਪਹਿਲਾਂ ਇਹੋ ਜਿਹਿਆਂ ਨੂੰ ਕਰੋ ਸੈੱਟ, ਬਾਕੀ ਤਾਂ ਬਾਅਦ 'ਚ ਗੱਲਾਂ। ਵੀ ਜੇ ਕੋਈ ਬੱਚੀਆਂ ਸਹੀ ਰਾਹ ਪੈਂਦੀਆਂ ਉਹਨਾਂ ਨੂੰ ਇਹਨਾਂ ਨੇ ਪੈਣ ਨਹੀਂ ਦੇਣਾ, ਸਪੋਰਟ ਕਰ ਕਰਕੇ ਉਹਨਾਂ ਦੀ। ਪਰ ਸਪੋਰਟ ਤਾਂ ਇਹਨਾਂ ਦੀ ਕੀ ਕਰਨੀ ਹੈ, ਇਹਨਾਂ ਨੂੰ ਤਾਂ ਕੀ ਸਮਝਦਾ ਕੋਈ। ਇਹ ਗੰਦ ਬੰਦੇ ਕਿੱਥੋਂ ਕਿਸੇ ਦੇ ਸੀ। ਇਹ ਤਾਂ ਕਹਿੰਦੇ ਹੋਣੇ ਪਾਓ ਅਸੀਂ ਦੇਖੀਏ, ਸੁਣੀਏ ਅਸੀਂ ਤਾਜ਼ੇ ਤਾਜ਼ੇ ਸ਼ਬਦ ਉਹਨਾਂ ਦੇ, ਗੰਦ ਗੰਦ ਸੁਣੀਏ ਅਸੀਂ ਉਹਨਾਂ ਦੇ ਜੋ ਗੰਦ ਬਕਦੀਆਂ, ਇਹ ਸਵਾਦ ਲੱਗੀ ਅਸੀਂ। ਅੱਛਾ ਲੈ ਵਾਰੀ ਤੁਹਾਡੀ ਵੀ ਆਈ ਭੈਣੋ, ਜਿਹੜੀਆਂ ਹਟਦੀਆਂ ਨਾ, ਕਹਿੰਦੇ ਹੁੰਦੇ ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ, ਠੀਕ ਹੈ। ਟਾਈਮ ਜ਼ਰੂਰ ਲੱਗ ਸਕਦਾ ਪਰ ਅੰਧੇਰ ਨਹੀਂ। ਜੇ ਤੁਸੀਂ ਗੰਦ ਪਾਉਣੋਂ ਨਾ ਹਟੀਆਂ, ਠੀਕ ਹੈ, ਫਿਰ ਇਹ ਕੋਈ ਪਤਾ ਨਹੀਂ ਹੁੰਦਾ ਕੀ ਕੁਛ ਹੋ ਜੇ। ਮੱਸੇ ਰੰਗੜਾ ਜਿਨ੍ਹਾਂ ਦਾ ਰਾਜ ਸੀ ਉਹਨਾਂ ਉਹ ਨਹੀਂ ਛੱਡੇ, ਤੁਸੀਂ ਤਾਂ ਚੀਜ਼ਾਂ ਹੀ ਕੁਛ ਨਹੀਂ। ਸਰਲੀਨ ਜੱਟੀਏ, ਤੂੰ ਐ ਨਾ ਫਰਾ ਵੀ ਮੈਨੂੰ ਕੋਈ ਕੁਛ ਕਰ ਨਹੀਂ ਸਕਦਾ। ਹਾ ਹਾ ਆਹ ਤੇਰੀ ਭੁੱਲ ਹੈ ਬਹੁਤ ਵੱਡੀ। ਇੱਥੇ ਇੰਨੀ ਸਿਕਿਉਰਿਟੀ ਦੇ ਵਿੱਚ ਇੰਦਰਾ ਗਾਂਧੀ ਨਹੀਂ ਛੱਡੀ, ਇੰਨੀ ਸਿਕਿਉਰਿਟੀ ਦੇ ਵਿੱਚ ਰਾਜੀਵ ਗਾਂਧੀ ਨਹੀਂ ਛੱਡਿਆ ਅਗਲੇ ਨੇ, ਠੀਕ ਹੈ। ਇੰਨੀ ਸਿਕਿਉਰਿਟੀ ਦੇ ਵਿੱਚ ਬੇਅੰਤ ਸਿੰਘ ਨਹੀਂ ਛੱਡਿਆ। ਤੂੰ ਤਾਂ ਕਿਹਦੀ ਵਿਚਾਰੀ ਆਂ, ਤੂੰ ਭਲਾ ਦਸ ਸਿਕਿਉਰਿਟੀ ਲਾ ਲਾ, ਤੈਨੂੰ ਅਗਲੇ ਨੇ ਤਾਂ ਵੀ ਨਹੀਂ ਛੱਡਣਾ ਜੇ ਆਪਦੀ ਆਈ ਤੇ ਆ ਗਏ, ਠੀਕ ਹੈ। ਕਾ ਹੋਰ ਲੱਚਰਤਾ ਜੀ ਜਿਹੜੀ ਪਤਾ ਨਹੀਂ ਗੰਦੀ ਕਿੱਥੋਂ ਦੀ ਉਹ ਉਹ ਬੜਾ ਬਕਵਾਸ ਕਰਦੀ ਆ। ਉਹ ਤੂੰ ਤੂੰ ਤਾਂ ਪੁੱਤ ਭਲਾ ਕੈਨੇਡਾ ਛੱਡ ਕੇ ਅਮਰੀਕਾ ਜਿੱਥੇ ਮਰਜ਼ੀ ਬਹਿ ਜਾ ਭੌਂਕ, ਉੱਥੇ ਵੀ ਕੋਈ ਮਾਈ ਦਾ ਲਾਲ ਉੱਠ ਖੜੂਗਾ, ਇਹੋ ਜਿਹੀ ਨਹੀਂ ਕੋਈ ਗੱਲ। ਸਾਡੇ ਸਮਾਜ ਨੂੰ ਗੰਦਾ ਕਰ ਰਹੀਆਂ ਨਾ ਬੈਠ ਕੇ ਬਾਹਰ ਆਪ ਤਾਂ, ਠੀਕ ਹੈ। ਇੱਥੇ ਪੰਜਾਬ ਦੇ ਵਿੱਚ ਆ ਕੇ ਦੇਖੋ, ਤੁਸੀਂ ਰਹਿ ਕੇ ਦੇਖੋ, ਥੋੜ੍ਹੀ ਜੁੰਡੇ ਨਾ ਪੱਟ ਤੇ ਤਾਂ।
ਪਿੰਡਾਂ ਵਾਲੀਆਂ ਬੀਬੀਆਂ ਦੇ ਸਾਹਮਣੇ ਇਹੋ ਜਿਹਾ ਗੰਦ ਪਾ ਕੇ ਨੰਗੀਆਂ ਹੋ ਕੇ ਕਰੋ ਖਾਂ ਇਹੋ ਜਿਹਾ ਕੁਛ ਤੁਹਾਨੂੰ ਨਾ ਤੁਹਾਡੀਆਂ ਗੁੱਤਨੀਆਂ ਪੱਟ ਪੱਟ। ਸਾਡੀ ਡਿਊਟੀ ਲਾ ਦਿਓ, ਮੈਂ ਤਾਂ ਇਸੀ ਤੇ ਹੀ ਕਹਿੰਦੀ ਹਾਂ। ਸਿੰਘਾਂ ਨੂੰ ਕਹਿੰਦੇ ਵੀ ਸਾਡੀ ਬੀਬੀਆਂ ਡਿਊਟੀ ਲਾਓ, ਦੇਖਿਓ ਅਸੀਂ ਇਹਨਾਂ ਦੀਆਂ ਕਰਦੀਆਂ, ਇਹਦੀਆਂ ਪੱਟਦੀਆਂ, ਇਹਨਾਂ ਦੀਆਂ ਗੁੱਤਨੀਆਂ ਸਵਾਰ ਕੇ ਚੰਗੀਆਂ, ਇਹਨਾਂ ਨੂੰ ਕੱਪੜੇ ਲਵਾਉਂਦੀਆਂ। ਇਹਨਾਂ ਨੂੰ ਸ਼ੌਂਕ ਹੈ ਨਾ ਕੱਪੜੇ ਲਾਹੁਣ ਦਾ, ਅਸੀਂ ਇਹਨਾਂ ਨੂੰ ਨੰਗੀਆਂ ਕਰਕੇ ਦੇਖੀ, ਮੂੰਹ ਕਾਲਾ ਕਰਕੇ ਦੇਖੀ ਤੂੰ ਪਿੰਡ ਦੇ ਵਿੱਚ ਘੁਮਾਉਂਦੀਆਂ। ਦਿਓ ਤਾਂ ਸਹੀ ਸਾਨੂੰ, ਸਾਡੇ ਲਾਓ ਤਾਂ ਸਹੀ ਡਿਊਟੀ ਸਾਡੀ। ਚਲੋ ਜੀ, ਜੈਸੀ ਕਰਨੀ ਵੈਸੀ ਭਰਨੀ, ਠੀਕ ਹੈ। ਕੁਛ ਕੁ ਤਾਂ ਮਾਫੀਆਂ ਮੰਗਣ ਲੱਗ ਗਈਆਂ, ਪਰ ਚਲੋ ਦੇਰ ਆਈ ਦਰੁਸਤ ਆਈ। ਚੁੰਨੀਆਂ ਲੈ ਲੈ ਕੇ ਵੀ ਹੁਣ ਤਾਂ ਲੱਗ ਗਈਆਂ ਇੰਟਰਵਿਊਆਂ ਦੇਣ। ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਹੈ। ਕੁਛ ਕੁ ਤਾਂ ਸਿੱਧੇ ਰਾਹ ਪੈਣਗੀਆਂ, ਠੀਕ ਹੈ। ਅਤੇ ਮੈਂ ਤਾਂ ਇਹ ਚਾਹੁੰਦੀ ਵੀ ਇੰਸਟਾਗ੍ਰਾਮ, ਫੇਸਬੁੱਕ ਇਹ ਬੰਦ ਕੀਤੇ ਜਾਣ। ਯੂਟਿਊਬ 'ਤੇ ਇੰਨਾ ਗੰਦ ਨਹੀਂ ਪੈਂਦਾ ਜਿੰਨਾ ਇੰਸਟਾਗ੍ਰਾਮ, ਫੇਸਬੁੱਕ 'ਤੇ ਪੈਂਦਾ। ਇਹ ਬੰਦ ਕਰ ਦੇਣ, ਮੈਨੂੰ ਲੱਗਦਾ ਵੀ ਸੁਧਾਰ ਹੋ ਜੇ, ਹੈ ਨਾ। ਚਲੋ ਬਾਕੀ ਪਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ਣ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਲਓ ਜੀ, ਗਰਮੀ ਬਹੁਤ ਜ਼ਿਆਦਾ ਮੇਰੇ ਮਾਲਕਾ, ਇੰਨੀ ਗਰਮੀ ਹੋਈ ਪਈ ਹੈ ਨਾ, ਬੁਰਾ ਹਾਲ ਪਿਆ। ਜਿੰਮੀ ਪੱਖੇ ਦੇ ਮੂਹਰੇ ਨਾ ਬਾਹਰ ਐਂ ਤੌਂਸੀ ਜਾਂਦੀ ਹੈ ਪਈ। ਅਤੇ ਆਪਾਂ ਬਣਾਈ ਸੀ ਸੁਬਾਹ ਦਾਲ ਅਤੇ ਹੁਣ ਬਣਾਉਂਦੇ ਹਾਂ ਨਾਲ ਚਾਵਲ, ਬਿਹਾਰੀਆਂ ਵਾਲਾ ਖਾਣਾ। ਏ ਜਿੰਮੇ ਨੂੰ ਆਵਾਜ਼ ਮਾਰਦੇ ਬਾਹਰ, ਗਰਮੀ ਬਹੁਤ ਹੈ। ਜਿੰਮੇ, ਓਏ ਜਿੰਮਿਆ, ਆ ਜਾ ਅੰਦਰ ਪੁੱਤ ਓਏ। ਗਰਮੀ ਮੰਨਦਾ ਮੂਹਰੇ ਐਂ ਲੀਟੀ ਪਈ ਆ ਤੇ ਊਂ ਬਾਹਲਾ ਉਹ ਕਰੀ ਜਾਂਦੀ ਆ, ਹੌਂਕੀ ਜੇ ਜਾਂਦੀ ਆ। ਆ ਜਾ ਪਾਣੀ ਦੇਵਣ ਨਾਲੇ। ਲਓ ਜੀ, ਜਿੰਮੇ ਨੂੰ ਪਾਣੀ ਪਤਾ, ਜਿੰਮਾ ਹੋ ਖੜਾ ਵਿੱਚ ਦੀ ਦਰਵਾਜ਼ੇ ਦੇ ਪਾਣੀ ਪੀਣ ਨੂੰ। ਆ ਜਾ। ਲਓ ਜੀ, ਗਰਮੀ ਬਹੁਤ ਹੈ ਤੇ ਸਰਦਾਰ ਜੀ ਨੂੰ ਆਇਆ ਅੱਜ, ਸਿਰ ਧੋਤਾ ਇਹਨਾਂ ਨੇ ਤੇ ਬਾਹਰ ਬੈਠੇ ਆ। ਚਲੋ ਜੀ, ਆਪਾਂ ਹੁਣ ਚੌਲ ਬਣਾਉਂਦੇ ਆ। ਇਹ ਵੀਡੀਓ ਕਿਉਂ ਹਿੱਲੀ ਜਾਂਦੀ ਆ ਆਪਣੇ ਆਪ ਹੀ। ਆਪਾਂ ਬਣਾਉਂਦੇ ਚੌਲ, ਜ ਦਾਲ ਚੌਲ। ਪਤਾ ਨਹੀਂ ਗਰਮੀ ਕਰਕੇ ਨਾ ਰੋਟੀ ਨੂੰ ਜੀਅ ਨਹੀਂ ਕਰ ਰਿਹਾ, ਐਂ ਲੱਗ ਰਿਹਾ ਵੀ ਬਸ ਦਾਲ ਚੌਲ ਬਣਾਈਏ। ਤੇ ਚਲੋ ਜੀ, ਹੁਣ ਮੈਂ ਵੀਡੀਓ ਦੇ ਕਰਦੇ ਐਂਡ, ਜਿੰਨੀ ਕੁ ਬਣ ਗਈ ਬਸ ਠੀਕ ਹੈ। ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਬਾਬਾ ਜੀ ਫਰੀਦ ਜੀ ਦਾ ਸ਼ਬਦ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਈ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਛ। ਠੀਕ ਹੈ। ਤੇ ਉਹ ਕਹਿੰਦੇ ਵੀ ਜਿਹੜਾ ਬੁਰਾ ਹੈ ਉਹਦਾ ਵੀ ਭਲਾ ਕਰਦੇ, ਪਰ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਸੀ ਉਹਦਾ ਭਲਾ ਤੇ ਉਹ ਹਟੀ ਨਹੀਂ। ਦੇਖੋ, ਇਹ ਸ਼ਬਦ ਢੁਕਦਾ ਤਾਂ ਹੈਗਾ, ਪਰ ਉਹ ਜਦੋਂ ਹਟੀ ਨਹੀਂ, ਉਹਦਾ ਭਲਾ ਵੀ ਕੀਤਾ, ਉਹਦੇ ਪਿਓ ਦੇ ਬਿਮਾਰ 'ਤੇ ਪੈਸੇ ਦਿੱਤੇ, ਸਭ ਕੁਝ ਦਿੱਤਾ, ਪਰ ਉਹ ਹਟੀ ਨਹੀਂ, ਇਸ ਕਰਕੇ ਉਹਦਾ ਸੋਧਾ ਲਾਉਣਾ ਪਿਆ।
ਠੀਕ ਹੈ। ਪਹਿਲਾਂ ਤਾਂ ਉਹ ਸ਼ੁਰੂ 'ਚ ਤਾਂ ਮਾਰਦੇ ਨਾ, ਪਹਿਲਾਂ ਤਾਂ ਅਗਲੇ ਚੇਤਾਵਨੀ ਦਿੰਦੇ ਆ, ਉਹਨਾਂ ਨੂੰ ਸਮਝਾਉਂਦੇ ਆ ਹੂੰ ਅਤੇ ਫਿਰ ਆ ਠ ਠਰਕੀ ਉੱਠ ਕੇ ਕਹਿ ਦਿੰਦੇ ਜੀ ਕਿਉਂ ਮਾਰੀ। ਚੀਮਾ ਗਰਮੀ ਲੱਗਦੀ, ਜਿੰਮਾ ਗਰਮੀ 'ਚ ਆ ਕੇ ਪੈ ਗਿਆ। ਦੇਖੋ ਇੱਧਰ ਜਿੰਮੇ ਦਾ ਹਾਲ ਦੇਖੋ ਤੁਸੀਂ, ਕੀ ਹੋ ਰਿਹਾ? ਗਰਮੀ ਲੱਗਦੀ ਹੈ? ਆਏ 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 ਆਏ, ਕੂਲਰ ਜਾ ਕੇ ਦੇਵਾਂ ਹੈਂ ਕੂਲਰ? ਕੀ ਹਾਲ ਹੈ? ਲਓ ਜੀ, ਆਪਾਂ ਲੱਗੇ ਦਾਲ ਗਰਮ ਕਰਨ। ਮੈਂ ਬਣਾਉਂਗੀ ਚੌਲ, ਮੈਂ ਤੇ ਜਿੰਮਾ ਚੌਲ ਖਾਵਾਂਗੇ, ਸਰਦਾਰ ਜੀ ਵਾਸਤੇ ਰੋਟੀ, ਠੀਕ ਹੈ। ਇਹਨਾਂ ਨੂੰ ਚਾਵਲ ਦੇਣੇ ਸੀਗੇ, ਮੰਗ ਲੈਂਦੇ ਮਾੜਾ ਜਿਹਾ। ਫਿਰ ਵੀ ਬਹੁਤ ਗਰਮੀ ਆ, ਖੜ੍ਹਿਆ ਜਾਂਦਾ। ਪੱਖੇ ਬੰਦ ਕਰਤੀ ਤੇ ਬਾਹਰ ਚੱਲਦਾ ਹੋਵੇ ਚੁੱਲ੍ਹਾ ਗੈਸ 'ਤੇ ਜਮਾਂ ਹੀ ਬੁਰਾ ਹਾਲ ਹੁੰਦਾ। ਮੇਰੀ ਆ ਪੱਖੀ ਰੱਖੀ ਹੋਈ ਹੈ, ਮੈਂ ਤਾਂ ਫਿਰ ਇਹ ਚਲਾ ਲੈਂਦੀ ਹਾਂ। ਫਿਰ ਇਹਨੂੰ ਥੋੜ੍ਹੀ ਜਿਹੀ ਇੱਧਰ ਨੂੰ ਕਰਕੇ ਆਪਦੇ ਲਈ ਵਧੀਆ ਫਿਰ ਚੱਲਦੀ ਹੈ। ਅਤੇ ਚਲੋ ਜੀ, ਆਪਾਂ ਲਾਉਂਦੇ ਦਾਲ ਕੱਢਦੇ ਹਾਂ ਅਤੇ ਲਾਉਂਦੇ ਚੌਲਾਂ ਨੂੰ ਤੜਕਾ। ਪਿਆਜ਼ ਕੱਟ ਕੇ ਪਹਿਲਾਂ ਕੁੱਕਰ ਧੋਂਦੀ ਹਾਂ, ਦੂਜੇ ਕੁੱਕਰ ਦੀ ਨਾ ਸੀਟੀ ਦੱਬ ਕੇ ਮਰਵਾਉਣੀ ਪੈਂਦੀ ਹੈ, ਇਹਦੀ ਆਪਣੇ ਆਪ ਦੋ ਸੀਟੀਆਂ ਵੱਜ ਜਾਂਦੀਆਂ। ਚਲੋ ਜੀ, ਵਿੱਚ ਕੱਢਦੇ ਆਪਾਂ ਦਾਲ। ਚਲੋ ਜੀ, ਆਪਾਂ ਦਾਲ ਵੀ ਕੱਢਤੀ, ਕੁੱਕਰ ਵੀ ਸਾਫ਼ ਕਰਤਾ। ਹੁਣ ਪਿਆਜ਼ ਕੱਟ ਕੇ ਤੇ ਆਪਾਂ ਇਹਦਾ ਲਾਉਂਦੇ ਹਾਂ ਤੜਕਾ।